ਲਓ ਜੀ ਦੋਸਤੋ, ਇੱਕ ਆਹ ਕੱਟਾ ਖੜਾ ਗਾ ਸਾਹਮਣੇ। ਮੁਰ੍ਹਾ ਅਡਲਟ ਬੁੱਲ ਰਿੰਗ ਦੇ ਵਿੱਚ ਲੈ ਕੇ ਪਹੁੰਚੋ ਜੀ, ਮੁਰ੍ਹਾ ਅਡਲਟ ਬੁੱਲ।
ਮੁਰ੍ਹਾ ਦੋ ਦੰਦ ਕੱਟੇ ਤਿਆਰ ਰੱਖੋ ਜੀ। ਇਸ ਤੋਂ ਬਾਅਦ ਮੇਲਾ ਰਿੰਗ ਸਟਾਰਟ ਹੋਣਾ ਜੀ ਸਟੇਜ ਤੇ।
ਲੈ ਵੀ ਦੂਜੇ ਉਧਰ ਹੀ ਖੜ ਜਾਓ ਸਾਰੇ, ਦੂਰ ਜਾਓ। ਚਲੋ ਉਧਰ।
ਅੱਧ ਨਹੀਂ ਭੈਣ ਚੋਦ।
ਆਪਾਂ ਨਾ ਊਂ ਥੱਲੇ ਲੱਗੇ ਖੜਾ ਚਾਹ।
ਮਨਜ਼ੂਰ ਆ, ਉਹ ਵੀ ਲਿਜਾ ਸਕਦਾ, ਕੋਈ ਚੱਕਰ ਨਹੀਂ। ਜਿਹੜਾ ਜੱਜ ਸਾਹਿਬਾਨ ਦਾ ਫੈਸਲਾ, ਉਹ ਆਖਰੀ ਫੈਸਲਾ ਗਾ। ਜੇ ਅਸੀਂ ਫੈਸਲੇ ਕਰਦੇ ਹਾਂ, ਤੁਹਾਨੂੰ ਕੱਲਾ ਕੱਲਾ ਕਰੈਕਟਰ ਦੱਸੂਗਾ। ਨਾਲੇ ਮੈਂ ਜੱਜਿੰਗ ਦੇ ਵਿੱਚ ਨਹੀਂ ਸੀ, ਨਾ ਜੱਜਾਂ ਦੇ ਕੋਲੇ ਗਿਆ, ਨਾ ਕਿਸੇ। ਮੈਂਬਰਾਂ ਨੂੰ ਬੇਨਤੀ ਆ ਕਿ ਉਹ ਵਿਚਾਲੇ ਆ ਜਾਣ, ਬਾਹਰਲਾ ਬੰਦਾ ਕੋਈ ਅੰਦਰ ਨਾ ਆਵੇ। ਤੇ ਕੈਮਰੇ ਵਾਲਿਆਂ ਨੂੰ ਬੇਨਤੀ ਆ ਕਿ 10 ਕਰਮਾਂ ਦੂਰ। ਮੈਂ ਝੋਟੀ ਦੇ ਕਰੈਕਟਰ ਦੱਸਣੇ ਆ ਕੱਲੇ ਕੱਲੇ ਵੀ ਇਹ ਕਿਉਂ ਫਸਟ ਆਈ ਆ। ਲਓ ਜੀ, ਉਹ ਕੋਨੀ ਗੱਲ ਨਹੀਂ ਹੈਗੇ, ਸਲੈਂਡਰੀ ਟੀਟ ਹੈ ਬਿਲਕੁਲ ਸਿੱਧੇ ਥੱਲੇ ਨੂੰ, ਠੀਕ ਆ, ਤੇ ਧਾਰਾਂ ਬਿਲਕੁਲ ਧਰਤੀ ਗਲੀ ਨੂੰ ਸਿੱਧੀਆਂ ਨੇ, ਜਿਹਦਾ ਕਰਕੇ ਇਸ ਝੋਟੀ ਨੂੰ ਪਹਿਲਾ ਨੰਬਰ ਦਿੱਤਾ ਗਿਆ। ਬਾਕੀ ਬੋਡੀ ਕਰੈਕਟਰ ਬਹੁਤ ਜ਼ਿਆਦਾ ਵਧੀਆ ਨੇ।
ਰਿੰਗ 'ਚ ਗੇੜਾ ਦੇ ਵਿੱਚ, ਗੇੜਾ ਜ਼ਰੂਰ ਦੇ ਦਿਓ ਰਿੰਗ ਦੇ ਵਿੱਚ, ਸਾਰੇ ਭਰਾ ਦੇਖ ਲੈਣ।
ਹਾਂਜੀ ਦੋਸਤੋ, ਨੋਟ ਕਰੋ, ਇਹ ਝੋਟੀ ਸੂਰੀਆ ਤਾਲੂ ਬੁੱਲ ਦੀ ਆ। ਸੂਰੀਆ ਤਾਲੂ ਬੁੱਲ ਦੀ ਝੋਟੀ ਆ, ਜਿਹੜੀ ਮਿਲਕ ਬਿਊਟੀ ਦਾ ਕੰਬੀਨੇਸ਼ਨ ਆ। ਬਸ ਤੈਨੂੰ ਬੋਲਣ ਦੀ ਲੋੜ ਨਹੀਂ, ਜੋ ਮੈਂ ਬੋਲਤਾ ਬਹੁਤ ਆ। ਉਧਰ ਲਾਓ। ਲਓ ਜੀ, ਇਸ ਤੋਂ ਬਾਅਦ ਇਹਨੂੰ ਝੋਟੀ ਨੂੰ ਸਾਈਡ ਤੇ ਲਾਓ ਤੇ ਤੁਸੀਂ ਆਪ ਦੇਖ ਲਓ ਵੀ ਝੋਟੀ ਦਾ ਜਿਹੜਾ ਆਕਾਰ ਆ, ਉਹ ਵੀ ਸ਼ੇਪ ਹੈ।
ਗੇੜਾ
ਮੂਹਰੋਂ ਪਤਲੀ ਤੇ ਪਿੱਛੇ ਨੂੰ ਚੌੜੀ ਹੁੰਦੀ ਤੁਰੀ ਜਾਂਦੀ ਹੈ।
ਗੇੜਾ ਦਵਾ ਦੇ ਬਾਈ ਝੋਟੀ ਦੇ ਰਿੰਗ 'ਚ।
ਗੇੜਾ ਦਵਾ ਦੇ ਕੋਈ ਨਾ ਰਿੰਗ ਦੇ ਆਲੇ ਦੁਆਲੇ। 349 ਨੰਬਰ, 349 ਨੰਬਰ ਝੋਟੀ ਲੈ ਕੇ ਆਓ ਜੀ। ਬਾਈਆਂ ਨੂੰ ਬਹੁਤ ਬਹੁਤ ਵਧਾਈਆਂ।
ਬਾਈ, ਪਹਿਲੇ, ਦੂਜੇ ਤੇ ਤੀਜੇ ਨੰਬਰ ਵਾਲਾ ਬੁੱਲ ਕੰਪੀਟੀਸ਼ਨ ਨਹੀਂ ਲੜ ਸਕਦਾ, ਉਹਨੂੰ ਬਾਹਰ ਕਰ ਲਓ, ਨਹੀਂ ਸਾਨੂੰ ਆ ਕੇ ਬਾਹਰ ਕਰਨਾ ਪੈਣਾ। ਜਿਹੜਾ ਪਹਿਲੇ ਤਿੰਨ ਨੰਬਰਾਂ 'ਚ ਬੁੱਲ ਆਇਆ, ਉਹ ਦੁਬਾਰੇ ਕੰਪੀਟੀਸ਼ਨ ਨਹੀਂ ਲੜ ਸਕਦਾ।
ਆ ਦੂਜੇ ਰਿੰਗ 'ਚ ਲੈ ਜਾਓ ਵੀਰੇ ਹੁਣ।
ਚਾਰ ਨਹੀਂ, ਦੋ ਪਿੱਛੇ ਹੋ ਜਾਓ, ਦੋ ਜਿਹੜੇ ਮਰਜ਼ੀ ਆ ਜਾਓ। ਆ ਜਾਓ ਜੀ, ਲਿਆਓ। ਲਓ ਜੀ। ਹਾਂਜੀ, ਦੂਜੇ ਵਾਲਾ ਪੀਲੇ ਰੰਗ ਦਾ, ਉਹ ਪਿਆ ਪੀਲੇ ਰੰਗ ਦਾ ਲੈ ਕੇ ਆ। ਨਹੀਂ। ਪੀਲੇ ਦੇ ਨਾਲ ਪੀਲਾ ਹੀ ਫੁੱਲ ਬੰਨ੍ਹ। ਲਓ ਜੀ, ਪਾਓ ਕਰਾ, ਹਰਾ ਫੁੱਲ ਬੰਨ੍ਹੋ।
ਹੈਲੋ।
ਲਓ ਜੀ, ਬਾਈਆਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਦੀ ਝੋਟੀ ਬਰੀਡ ਵਿੱਚ ਸੈਕਿੰਡ ਆਈ।
ਹੈਲੋ।
ਨੀਲਾ ਨੰਬਰ ਆ।
ਹੈਲੋ, ਡਾਕਟਰ ਜਗਜੀਤ ਇੱਕ ਵੱਡਾ ਝੋਟਾ ਉਹਨਾਂ ਦਾ।
ਲੈ ਵੀ ਕਮੇਟੀ ਦੋਸਤੋ, ਮੈਨੂੰ ਇਹ ਝੋਟੀ ਵੀ ਐਂ ਲੱਗਦਾ ਸੀ ਵੀ ਜਾਂ ਇਹਨੇ ਆਉਣਾ ਗਾ ਜਾਂ ਉਹਨੇ ਆਉਣਾ ਗਾ। ਇਹ ਸੋਢੀ ਜਿਹਨੂੰ ਕਹਿੰਦੇ ਆ ਮੋਹਰਾ, ਛੋਟੇ ਕੱਦ ਵਾਲੀ ਮੋਹਰਾ, ਪਰ ਥਣ। ਬਹੁਤ ਬਹੁਤ ਧੰਨਵਾਦ ਆ ਡਾਕਟਰ ਸਾਹਿਬ ਦਾ। ਚਰਨ ਦੀ ਝੋਟੀ ਹੈ ਜੀ। ਕਿੱਥੋਂ? ਨਥਾਣੇ ਪਿੰਡ ਤੋਂ ਹੈ ਜੀ। ਠੀਕ। ਹੁਣ ਬਾਈ ਇਹਨਾਂ ਨੂੰ ਨਾ ਪਰਲੇ ਰਿੰਗ 'ਚ ਬਾਅਦ ਜੀ ਆਉਣੀ ਆ, ਪਹੁੰਚ ਜੂਗੀ ਸਾਰਿਆਂ ਨੂੰ।
ਇਹ ਤਾਂ ਤੁਹਾਨੂੰ ਰੱਸੀ ਵੱਢਣੀ ਪਊਗੀ, ਮੈਂ ਕਿਹਾ ਗਿੱਟੇ 'ਚ ਪਾ ਦਿਓ।
ਮੰਨ ਕੇ ਆਏ ਆ ਤੇ ਕਿਹੜੇ ਕਿਹੜੇ ਜੱਜਾਂ ਦੇ ਫੈਸਲੇ ਨੂੰ ਸਿਰ ਮੱਥੇ ਮੰਨਦੇ ਆ, ਉਹ ਆਉਣ ਵਾਲਾ ਸਮਾਂ ਦੱਸੂਗਾ।
ਲਓ ਜੀ, ਮੋਹਰਾ ਦੇ ਬੁੱਲ ਵੀਰੇ ਲਾਈਨ ਨਾਲ ਲਾ ਲਓ, ਇੱਕ ਪਾਸੇ ਲਾਈਨ ਨਾਲ ਲਾਈ।
ਬਾਈਆਂ ਨੂੰ ਬਹੁਤ ਬਹੁਤ ਵਧਾਈਆਂ।
ਕਿੱਥੋਂ ਦਾ ਇਹ ਓਏ?
ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ।
ਹਰਿਆਣੇ ਦਾ।
ਦੇਖੋ ਜੀ, ਇੱਕ ਨੰਬਰ ਨੂੰ ਸਾਰੇ ਦੇਖ ਲਓ, ਨਾਲ ਕਿਸੇ ਨੇ ਨਹੀਂ ਤੁਰਨਾ, ਗੇੜਾ ਦਵਾ ਦਿਓ।
ਪਿੱਛੇ ਪਿੱਛੇ ਹੋ ਜਾਓ ਵੀਰੇ, ਹੁਣ ਪਿੱਛੇ ਹੋ ਜਾਓ, ਥੋੜ੍ਹੇ ਜਿਹਾ ਪਿੱਛੇ ਨੂੰ ਹੋ ਜਾਓ, ਸਰਟੀਫਿਕੇਟ ਭਰਨੇ ਆ। ਰਿਜ਼ਲਟ ਤਿਆਰ ਹੋ ਚੁੱਕਿਆ।
ਮਾੜਾ ਜਿਹਾ ਦੂਜੀ ਤੀਜੀ ਦਾ ਬਹਿਣ ਦੇ। ਵੀ ਇਹਨਾਂ ਤਿੰਨ ਬੁੱਲਾਂ ਨੂੰ ਇਨਾਮ ਦਿੱਤਾ ਜਾਊ, ਬਾਕੀ ਸਾਰੇ ਹੀ ਸੋਹਣੇ ਆ, ਸਾਰੇ ਵਧੀਆ ਨੇ, ਉਹਦੇ ਪਿੱਛੇ ਨਾਮ ਨਹੀਂ ਜੀ। ਸਾਰੇ ਆਪਣੇ ਬੁੱਲਾਂ ਨੂੰ ਲਿਜਾ ਸਕਦੇ ਆ ਭਰਾ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਰਜਨੀਸ਼, ਗੁਰੂ ਅੰਗਦ ਦੇਵ ਯੂਨੀਵਰਸਿਟੀ ਤੇ ਡਾਕਟਰ ਰਵੀਕਾਂਤ। ਇਹ ਦੋ ਦੰਦ ਜਿਹੜੇ ਆਹ ਕੱਟਿਆਂ ਦੀ ਜੱਜਮੈਂਟ ਕੀਤੀ ਆ, ਰਿਜ਼ਲਟ ਤਿਆਰ ਕਰਤਾ। ਹੁਣ ਦੋ ਦੰਦ ਕੱਟਿਆਂ ਦਾ ਰਿਜ਼ਲਟ ਬੋਲਣ ਲੱਗੇ ਆ ਜੀ। ਦੋ ਦੰਦ ਕੱਟਿਆਂ ਦਾ ਅੱਜ ਦਾ ਫਾਈਨਲ ਤੇ ਲਾਸਟ ਮੁਕਾਬਲਾ। ਡਾਕਟਰ ਰਜਨੀਸ਼, ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ, ਡਾਕਟਰ ਰਵੀਕਾਂਤ, ਗੁਰੂ ਅੰਗਦ ਦੇਵ ਯੂਨੀਵਰਸਿਟੀ ਲੁਧਿਆਣਾ ਦੇ ਇਹਨਾਂ ਮਾਹਰ ਡਾਕਟਰਾਂ ਵੱਲੋਂ।